ਅੱਗੇ ਮੁਲਾਜ਼ਮਾਂ ਦੀ ਇਹਦੇ 'ਚ ਘਾਟ ਹੈ ਔਰ ਘਾਟ ਤੋਂ ਬਾਅਦ ਢਾਈ ਸੌ ਸਸਪੈਂਡ ਕਰਤੇ ਆ। ਪਹਿਲੀ ਵਾਰੀ ਹੋਇਆ ਬਦਲਾਵ ਦੀ ਸਰਕਾਰ 'ਚ ਕਿ ਸਸਪੈਂਡ ਇਸ ਲਈ ਨਹੀਂ ਕੀਤੇ ਕਿ ਉਹ ਕੰਮ ਗਲਤ ਕਰ ਰਹੇ ਆ, ਸਸਪੈਂਡ ਇਸ ਲਈ ਕਰਤੇ ਕਿਉਂਕਿ ਉਹ ਸੱਚ ਬੋਲਣ ਡਏ ਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹ ਲਿਖ ਦਿਓ ਕਿ ਪੰਜਾਬ ਦੀ ਮਾਈਨਰਾਂ 'ਚ, ਪੰਜਾਬ ਦੇ ਨਹਿਰਾਂ 'ਚ, ਪੰਜਾਬ ਦੀਆਂ ਜਿੱਥੇ ਵੀ ਜਲ ਸਰੋਤ ਦੇ ਜਿਹੜੇ ਸਾਧਨ ਨੇ, ਇਹ ਕਹਿ ਦਿਓ ਕਿ ਪਾਣੀ ਪੂਰਾ। ਉਹ ਕਹਿੰਦੇ ਅਸੀਂ ਕਿਵੇਂ ਕਹਿ ਦਈਏ ਜਦ ਪਾਣੀ ਦਾ ਦਸ ਪੰਦਰਾਂ ਪਰਸੈਂਟ ਵੀ ਨਹੀਂ ਜਾ ਰਿਹਾ। ਜੇ ਅਸੀਂ ਇਹ ਜਿਹੀ ਗੱਲ ਲਿਖ ਦਿਆਂਗੇ, ਕੱਲ ਫੇਰ ਸਾਡੇ ਤੇ ਐਕਸ਼ਨ ਹੋਊਗਾ, ਪਿੰਡਾਂ ਵਾਲਿਆਂ ਲੋਕਾਂ ਨੇ ਸਾਨੂੰ ਘੇਰ ਕੇ ਕੁੱਟਣਾ। ਇਹਨਾਂ ਨੇ ਫੀਲਡ 'ਚ ਰਹਿਣਾ, ਫੀਲਡ ਸਟਾਫ ਹੈ। ਇਹਨਾਂ ਨੇ ਇਨਕਾਰ ਕਰਤਾ। ਇਹਨਾਂ ਨੇ ਕਿਹਾ ਜੋ ਅਸਲੀ ਤਸਵੀਰ ਹੈ, ਜੋ ਸੱਚਾਈ ਹੈ ਕਿ ਸਿਰਫ ਤੇ ਸਿਰਫ ਪੰਜਾਬ ਦੇ ਨਹਿਰੀ ਜਿਹੜੇ ਸਰੋਤ ਨੇ ਜਾਂ ਮਾਈਨਰ ਨੇ, ਉਹਦੇ ਚੋਂ ਦਸ ਪਰਸੈਂਟ ਪਾਣੀ ਜਾ ਰਿਹਾ। ਸੱਚ ਦੱਸਣ ਵਾਸਤੇ ਇਹਨਾਂ ਤੇ ਐਕਸ਼ਨ ਹੋ ਗਿਆ, ਸਸਪੈਂਡ ਕਰਤਾ ਗਿਆ। ਇਹ ਦੱਸਣ ਸੱਚ ਇਹ ਦੱਸਿਆ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ, ਉਹਨਾਂ ਤੇ ਐਕਸ਼ਨ ਹੋ ਗਿਆ। ਕਿ ਇਸ ਬਦਲਾਅ ਦੇ ਲੋਕਾਂ ਦੇ ਵੋਟਾਂ ਪਾਈਆਂ।
ਝੂਠ ਬੋਲਣ ਵਾਸਤੇ ਕਿਹਾ ਜਾ ਰਿਹਾ ਸੀਗਾ ਆਪਣੇ ਮੁਲਾਜ਼ਮ।
ਇਹ ਕਿਹਾ ਗਿਆ ਕਿ ਤੁਸੀਂ ਰੱਜ ਕੇ ਝੂਠ ਬੋਲੋ, ਤੁਹਾਡੀ ਪ੍ਰਮੋਸ਼ਨ ਵੀ ਹੋਊਗੀ, ਤੁਹਾਡਾ ਧਿਆਨ ਵੀ ਰੱਖਾਂਗੇ। ਆ ਮੈਂ ਮੰਗ ਪੱਤਰ ਦੀ ਤੁਹਾਨੂੰ ਕਾਪੀ ਦੇ ਰਿਹਾ। ਸੱਚ ਬੋਲਣ ਵਾਸਤੇ ਢਾਈ ਸੌ ਬੰਦਾ ਸਸਪੈਂਡ ਕਰਤਾ। ਇਹੀ ਬਦਲਾਅ ਹੀ ਹੈ ਫਿਰ। ਮਤਲਬ ਇੱਥੇ ਤਾਂ ਲੋਕਾਂ ਨੂੰ ਇਨਾਮ ਮਿਲਦਾ, ਥਾਪੀ ਮਿਲਦੀ ਹੈ, ਪ੍ਰਮੋਸ਼ਨ ਮਿਲਦੀ ਹੈ। ਇਹ ਬਦਲਾਅ ਦੀ ਸਰਕਾਰ ਨੇ ਕਹਿ ਦਿੱਤਾ ਕਿ ਨਹੀਂ, ਤੁਸੀਂ ਸਾਡਾ ਸਿਆਸੀ ਤੌਰ ਤੇ ਮਦਦ ਨਹੀਂ ਕਰ ਰਹੇ, ਜੋ ਝੂਠ ਅਸੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ, ਜਿਵੇਂ ਕਹਿੰਦੇ ਨਾ ਕੱਟੜ ਇਮਾਨਦਾਰ ਆ, ਇਹਨਾਂ ਨੂੰ ਪੁੱਛੋ ਕੋਈ ਕਰਪਸ਼ਨ ਖਤਮ ਹੋ ਗਈ? ਹੋ ਗਈ ਕਰਪਸ਼ਨ ਖਤਮ? ਤੋਂ ਪੈਸੇ ਪੂਸੇ ਨਹੀਂ ਲੈਂਦਾ ਹੁਣ ਸਾਡੇ ਤੋਂ।
ਸਾਰਾ ਹੀ ਲੈਂਦਾ ਜੀ।
ਇੱਥੇ ਮੈਂ ਕਹਿੰਦਾ ਲੁੱਟ ਮੱਚੀ ਪਈ ਆ, ਮੰਤਰੀ ਵਜ਼ੀਰ ਖਾਈ ਜਾਂਦੇ ਆ। ਇਹਨਾਂ ਦੇ ਪਹਿਲਾਂ ਹਾਲਾਤ ਵੇਖ ਲਓ, ਅੱਜ ਦੇ ਕੀ ਆ। ਇਹ ਕੰਮ ਇਹਦੇ 'ਚ ਹੋਇਆ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ ਢਾਈ ਸੌ ਸਸਪੈਂਡ ਹੋ ਗਏ। ਇਸ ਲਈ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਇਹ ਇਮੀਡੀਏਟ ਸਸਪੈਂਸ਼ਨ ਰਿਵੋਕ ਕਰੋ ਐਂਡ ਜੌੜਾ ਮਾਜਰਾ ਇਹਨਾਂ ਦਾ ਮੰਤਰੀ ਹੈ, ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਔਰ ਇਹਨਾਂ ਮੁਲਾਜ਼ਮਾਂ ਦੀ ਪ੍ਰਸ਼ੰਸਾ ਪੱਤਰ ਦੇਵੇ ਕਿ ਇਹ ਸਰਕਾਰ ਦੇ ਅੱਗੇ ਝੁਕੇ ਨਹੀਂ, ਸਰਕਾਰ ਦੀ ਸਿਆਸੀ ਜਿਹੜੀ ਮਸ਼ਹੂਰੀ ਸੀ ਉਹਦੇ ਸੇ ਹੱਥ ਨਹੀਂ ਬਣੇ, ਉਹਦੇ ਹੱਥ ਠੋਕਾ ਨਹੀਂ ਬਣੇ, ਲੋਕਾਂ ਦੀ ਅਸਲੀ ਪਿੰਡਾਂ ਦੇ ਪਾਣੀ ਦੇ ਅਸਲੀ ਹਾਲਾਤ ਉਹ ਲੋਕਾਂ ਤੱਕ ਲੈ ਕੇ ਗਏ। ਉਹਦੀ ਉਹਨਾਂ ਦੀ ਥਾਪੀ ਦੇਣ ਦੀ ਜਗ੍ਹਾ ਉਹਨਾਂ ਦੇ ਐਕਸ਼ਨ ਹੋ ਗਿਆ। ਕੀ ਇਹ ਕੋਈ ਜਾਇਜ਼ ਗੱਲ?
ਤੁਸੀਂ ਉਹਨਾਂ ਨਾਲ ਖੜੋਗੇ? ਜੇਕਰ ਇਹ ਰਿਵੋਕ ਨਹੀਂ ਕਰਦੇ ਹੈਗੇ ਤਾਂ ਤੁਸੀਂ ਉਹਨਾਂ ਮੁਲਾਜ਼ਮਾਂ ਦੇ ਨਾਲ ਖੜੋਗੇ ਢਾਈ ਸੌ ਦੇ ਢਾਈ?
ਮੈਂ ਤਾਂ ਠੋਕ ਕੇ ਖੜੂੰ, ਉਹ ਜਿਹੜਾ ਵਜ਼ੀਰ ਆ ਗੋਲੂ ਮੋਲੂ ਜਾਂ ਉਹਨੂੰ ਵੀ ਦੌੜਾ ਲਵਾਉ, ਮੈਂ ਹਟਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।